ਧਾਰੀਵਾਲ ਪੁਲਿਸ ਨੇ ਨਜਾਇਜ਼ ਪਿਸਤੌਲ ਸਮੇਤ ਨੌਜਵਾਨ ਨੂੰ ਕੀਤਾ ਗ੍ਰਿਫਤਾਰ। ਧਾਰੀਵਾਲ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਧਾਰੀਵਾਲ ਦੇ SHO inspector madam Baljit Kaur ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਵਿਕਰਮ ਭੱਟੀ ਕੋਲ ਨਜਾਇਜ਼ ਪਿਸਤੌਲ ਹੈ ਅਤੇ ਉਹ ਗੁਰਦਾਸਪੁਰ ਵੱਲ ਜਾ ਰਿਹਾ ਹੈ। ਅਸੀਂ ਸੂਚਨਾ ਦੇ ਆਧਾਰ ਤੇ ਬਾਈਪਾਸ ਪੀਰ ਦੀ ਸੈਨ ਪੁਲ ਦੇ ਕੋਲ ਨਾਕੇਬੰਦੀ ਕੀਤੀ, ਜਿਸ ਦੌਰਾਨ ਵਿਕਰਮ ਭੱਟੀ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਇਸ ਦੇ ਦੱਬ ਵਿੱਚੋਂ ਪਿਸਤੌਲ ਅਤੇ ਰੌਂਦ ਬਰਾਮਦ ਹੋਏ। ਜਦ ਇਸ ਨੂੰ ਪਿਸਤੌਲ ਦੇ ਲਾਇਸੈਂਸ ਬਾਰੇ ਪੁੱਛਿਆ ਗਿਆ ਤਾਂ ਇਸ ਨੇ ਦੱਸਿਆ ਕਿ ਮੇਰੇ ਕੋਲ ਲਾਇਸੈਂਸ ਨਹੀਂ ਹੈ। ਇਸ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰਕੇ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਦੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਧਾਰੀਵਾਲ ਪੁਲਿਸ ਵੱਲੋਂ ਕੀਤੀ ਗਈ ਹੈ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਵਿਕਰਮ ਭੱਟੀ ਦੇ ਕੋਲ ਜਿਹੜਾ ਨਜਾਇਜ਼ ਜਿਹੜਾ ਪਿਸਟਲ ਹੈਗਾ ਵਾ। ਫਿਰ ਅਸੀਂ ਵੱਖ-ਵੱਖ ਜਿਹੜੀਆਂ ਇਹਦੀਆਂ ਅਸੀਂ ਟੀਮਾਂ ਬਣਾਈਆਂ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤੇ ਜਿਹਦੇ ਦੌਰਾਨ ਪੀਰ ਦੀ ਸੈਨ ਤੋਂ ਸਾਨੂੰ ਜਦੋਂ ਅਸੀਂ ਨਾਕਾ ਲਾਇਆ ਹੋਇਆ ਸੀ, ਉੱਥੋਂ ਅਸੀਂ ਇਹਦੀ ਦੱਬ ਚੋਂ ਹੀ ਸਾਨੂੰ ਇਹ ਜਿਹੜਾ ਪਿਸਟਲ ਜਿਹੜਾ ਰਿਕਵਰ ਹੋਇਆ ਹੈਗਾ।
ਮੈਡਮ, ਪਿਸਟਲ ਦੇ ਨਾਲ ਕੋਈ ਰੌਂਦ ਰੂੰਦ ਵੀ ਮਿਲੀ?
ਇਹਦੇ ਨਾਲ ਚਾਰ ਜਿੰਦਾ ਰੌਂਦ ਮਿਲੇ ਹੈਗੇ ਆ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਮਾਡਲ ਟਾਊਨ ਦਾ, ਧਾਰੀਵਾਲ ਦਾ ਹੀ ਰਹਿਣ ਵਾਲਾ ਹੈਗਾ ਤੇ ਇਹ ਸਰਕਾਰੀ ਜੌਬ ਵੀ ਕਰਦਾ ਹੈਗਾ ਵਾ।
ਕੋਈ ਮੈਡਮ ਇਹਦਾ ਪੁਰਾਣਾ ਅਪਰਾਧਿਕ ਰਿਕਾਰਡ?
ਪੁਰਾਣਾ ਇਹਦੀ ਵਾਈਫ ਦੇ ਨਾਲ ਪਿੱਛੇ ਕੋਈ ਝਗੜਾ ਝੁਗੜਾ ਇਹਨਾਂ ਦਾ ਹੈਗਾ, ਬਾਕੀ ਉੱਦਾਂ ਕੋਈ ਨਹੀਂ ਹੈਗਾ। ਵਾਈਫ ਦੇ ਨਾਲ ਇਹਨਾਂ ਦਾ ਡਿਸਪਿਊਟ ਚੱਲਦਾ ਵਾ।
ਕਾਫੀ ਇਹ ਵੱਡੀ ਸਫਲਤਾ ਧਾਰੀਵਾਲ ਪੁਲਿਸ ਨੂੰ ਮਿਲੀ ਆ। ਕੀ ਕਹਿਣਾ ਚਾਹੋਗੇ ਮੈਡਮ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ?
ਅਸੀਂ ਤੇ ਇਹੀ ਕਹਿਣਾ ਚਾਹਾਂਗੇ ਕਿ ਜਿੰਨੇ ਵੀ ਕ੍ਰਿਮੀਨਲ ਲੋਕ ਹੈਗੇ ਆ, ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਸਲਾਖਾਂ ਦੇ ਅੰਦਰ ਭੇਜਾਂਗੇ। ਅਸੀਂ ਪੂਰੀ ਮਿਹਨਤ ਕਰ ਰਹੇ ਹੈਗੇ ਆ। ਜਿਹੜੇ ਲੋਕ ਜਿੱਦਾਂ ਹੁਣ ਇਹਨਾਂ ਕੋਲ 2 ਨੰਬਰ ਦਾ ਵੈਪਨ ਆ ਜਾਂ ਕੋਈ ਨਸ਼ੇ ਸੰਬੰਧੀ ਆ ਕੋਈ ਵੀ, ਆਪਾਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਸਲਾਖਾਂ ਪਿੱਛੇ ਭੇਜਾਂਗੇ ਅਸੀਂ।
ਮੈਡਮ, ਇਹਦਾ ਰਿਮਾਂਡ ਵਗੈਰਾ ਲਿਆ ਤੁਸੀਂ?
ਹਾਂਜੀ, ਅਸੀਂ ਲੈ ਰਹੇ ਹਾਂ। ਹੋ ਸਕਦਾ ਸਾਨੂੰ ਕੋਈ ਹੋਰ ਵੀ ਕੁਝ ਮਿਲ ਸਕਦਾ ਵਾ।
ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਇਹਨੂੰ ਗ੍ਰਿਫਤਾਰ ਕੀਤਾ, ਕੋਈ ਪੁੱਛਗਿੱਛ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੋਵੇ ਕਿ ਕਿਤੇ ਕੁਛ ਇਹਨੇ ਕੋਈ ਵਾਰਦਾਤ ਕਰਨੀ ਹੋਵੇ ਜਾਂ ਕੀ ਇਹਦਾ ਮਕਸਦ ਸੀਗਾ ਪਿਸਟਲ ਰੱਖਣ ਦਾ?
ਨਹੀਂ। ਨਹੀਂ, ਅਜੇ ਕੋਈ ਗੱਲ ਨਹੀਂ ਆਈ। ਹੁਣ।